ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਵੱਡੀ ਮੁਹਿੰਮ ਯੋਧ ਨਸ਼ਿਆਂ ਵਿਰੁੱਧ ਤਿੱਖ ਸਖਤ ਨੀਤੀ ਅਪਣਾਈ ਗਈ ਹੈ ਜਿਸ ਲੜੀ ਨੂੰ ਅੱਗੇ ਤੋਰਦਿਆਂ ਮਾਨਸਾ ਪੁਲਿਸ ਲਗਾਤਾਰ ਹੌਟ ਸਪੋਰਟ ਏਰੀਆ ਵਿੱਚ ਰੇਡ ਕਰਨੀ ਹੋਵੇ ਜਾਂ ਫਿਰ ਸੜਕੀ ਆਵਾਜਾਈ ਦੀ ਚੈਕਿੰਗ ਹੋਵੇ ਇਸੇ ਤਰ੍ਹਾਂ ਅੱਜ ਪੰਜਾਬ ਹਰਿਆਣਾ ਬਾਰਡਰ ਲੱਖੀਵਾਲ ਵਿਖੇ ਐਸਪੀਡੀ ਮਨਮੋਹਨ ਸਿੰਘ ਅਤੇ ਡੀਐਸਪੀ ਬੁੱਢਲਾਡਾ ਸਿਕੰਦਰ ਸਿੰਘ ਚੀਮਾਦੀ ਪੁਲਿਸ ਪਾਰਟੀ ਵੱਲੋਂ ਮਾਨਸਾ ਜ਼ਿਲ੍ਹੇ ਅੰਦਰ ਆਨ ਜਾਣ ਵਾਲੇ ਵਾਹਨਾਂ ਦੀ ਖਾਸ ਕਰ ਨਸ਼ੇ ਨੂੰ ਲੈ ਕੇ ਬਰੀਕੀ ਨਾਲ ਚੈਕਿੰਗ ਕੀਤੀ ਗਈ ਆਉ ਜਾਣਦੇ ਆ ਐਸਪੀਡੀ ਮਨਮੋਹਨ ਸਿੰਘ ਨੇ ਕੀ ਕਿਹਾ ਅੱਜ ਦੇਖੋ ਜਿਹੜਾ ਜੁੱਧ ਨਸ਼ਿਆਂ ਵਿਰੋਧ ਜੋ ਪੰਜਾਬ ਗਵਰਨਮੈਂਟ ਦੀ ਸਾਡੀ ਜਿਹੜੀ ਮਾਨਯੋਗ ਸੀਐਮ ਸਾਹਿਬ ਦੇ ਅੰਡਰ ਜਿਹੜੀ ਚੱਲ ਰਹੀ ਹੈ ਜੁੱਧ ਨਸ਼ਿਆਂ ਵਿਰੋਧ ਜਿਹੜੀ ਮੁਹਿੰਮ ਉਹਦੇ ਤਹਿਤ ਅੱਜ ਇਸ ਤਰ੍ਹਾਂ ਸਾਡਾ ਜਿਹੜਾ ਜ਼ਿਲ੍ਹਾ ਮਾਨਸਾ ਹੈ ਇਹਦੀ ਤੁਹਾਨੂੰ ਪਤਾ ਹੀ ਹੈ ਕਿ ਰਾਉਂਡ 76 ਕਿਲੋਮੀਟਰ ਸਾਡੀ ਜਿਹੜੀ ਬਾਉਂਡਰੀ ਆ ਉਹ ਹਰਿਆਣੇ ਦੇ ਨਾਲ ਲੱਗਦੀ ਹੈ ਤੇ ਜਿੰਨੇ ਵੀ ਸਾਡੇ ਜਿਹੜੇ ਜਿਸ ਵੇਲੇ ਅਸੀਂ ਇੱਥੇ ਅ ਲੱਖੀ ਵਾਲੇ ਜਿਹੜੇ ਖੜੇ ਆ ਇਹ ਇੰਟਰ ਸਟੇਟ ਬਾਰਡਰ ਹੈ ਅਗਲੇ ਪਾਸੇ ਹਰਿਆਣਾ ਦਾ ਰਤਿਆ ਪੈ ਜਾਂਦਾ ਫਤਿਹਾਬਾਦ ਜ਼ਿਲ੍ਹਾ ਔਰ ਜਾਂ ਫਿਰ ਅਸੀਂ ਕਹਿ ਲਈਏ ਸਾਡੇ ਸਰਦੂਲਗੜ ਜਿਹੜਾ ਸਬਡਿਵੀਜ਼ਨ ਦੇ ਵਿੱਚ ਵੀ ਜਿੱਥੇ ਜਿੱਥੇ ਬਾਰਡਰ ਲੱਗਦਾ ਹਰ ਜਗ੍ਹਾ ਅਸੀਂ ਮੁਸਤੈਦੀ ਦੇ ਨਾਲ ਜਿਹੜਾ ਚੈਕਿੰਗ ਕਰ ਰਹੇ ਆ ਤਾਂ ਕਿ ਕੋਈ ਵੀ ਜੇ ਕੋਈ ਤੁਸੀਂ ਵੇਖ ਹੀ ਰਹੇ ਹੋ ਅਸੀਂ ਚੈਕਿੰਗ ਕਰ ਰਹੇ ਹਾਂ ਕਿ ਕੋਈ ਨਸ਼ੇ ਵਾਲੀ ਕੋ ਇਹੋ ਜੀ ਚੀਜ਼ ਜਿਹੜੀ ਹੈ ਇਹ ਅਚਾਨਕ ਸਾਰੀ ਹੋ ਰਹੀ ਹੈ ਇਸ ਦੁਪਹਿਰ ਦੇ ਟਾਈਮ ਤੇ ਤਾਂ ਕਿ ਜੇ ਅਸੀਂ ਪੂਰੀ ਜਿਹੜੀ ਇਸ ਚੀਜ਼ ਨੂੰ ਨੱਥ ਪਾ ਸਕੀਏ ਲਗਾਤਾਰ ਮਾਨਸਾ ਜੇ ਤੁਸੀਂ ਟੈਕਿੰਗ ਕਰ ਰਹੇ ਹੋ ਤੁਹਾਨੂੰ ਹੁਣ ਤੱਕ ਕੋਸ਼ਿਸ਼ ਕਰ ਤੱਲ ਵੀ ਦੂਜੀ ਜੋਗਰੀਏ ਦੇ ਦੀ ਟੈਕਿੰਗ ਨਹੀਂ ਕੋਈ ਐਸਾ ਮੀਲ ਮਿਲਿਆ ਵਾ ਜਿਹਦੇ ਕੋ ਬੰਦੇ ਕਿਸੇ ਅ ਅਸੀਂ ਨੰਬਰ ਆਫ ਤੁਹਾਨੂੰ ਜਿਸ ਤਰ੍ਹਾਂ ਸਾਹਿਬ ਨੇ ਵੀ ਕੱਲ ਦੱਸਿਆ ਸੀਗਾ ਕਿ ਰਾਉਂਡ 450 ਜਿਹੜਾ ਅਸੀਂ ਹੁਣ ਤੱਕ ਗ੍ਰਿਫਤਾਰੀਆਂ ਕੀਤੀਆਂ ਜਿਹਦੇ 250 ਤੋਂ ਉੱਪਰ ਜਿਹੜੇ ਪਰਚੇ ਦਰਜ ਕੀਤੇ ਆ ਜੋ ਵੀ ਜਦੋਂ ਵੀ ਕੋਈ ਰਿਕਵਰੀ ਹੁੰਦੀ ਆ ਤੁਹਾਡੇ ਧਿਆਨ ਚ ਅਸੀਂ ਉਸੇ ਵੇਲੇ ਲੈ ਕੇ ਆਉਂਦੇ ਆ ਸਰ ਜਿਹੜੇ ਤੁਸੀਂ ਨਸ਼ਾ ਸ਼ਡਾਊ ਕੇਂਦਰ ਖੋਲੇ ਹੋਏ ਨੇ ਉਹਨਾਂ ਤੋਂ ਹੁਣ ਤੱਕ ਕਿੰਨੇ ਇੱਕ ਜਿਹੜੇ ਬੰਦੇ ਨਸ਼ਾ ਕਰਦੇ ਸੀ ਇਲਾਜ ਕਰਾ ਕੇ ਚੱਲ ਗਏ ਅ ਅਸੀਂ ਜੋ ਵੀ ਸਾਡੇ ਕੋਲ ਆਉਂਦਾ ਹੈ ਜਾਂ ਅਸੀਂ ਜਿਹੜੇ ਕੋਈ ਜਿਹੜੇ ਡਰੱਗ ਅਡਿਕਟ ਨੇ ਜਦੋਂ ਵੀ ਸਾਡੀ ਨਜ਼ਰ ਚ ਆਉਂਦਾ ਹੈ ਅਸੀਂ ਸਾਡੀ ਪੁਲਿਸ ਜਿਹੜੀ ਹੈ ਜਿਹੜੇ ਸਿਵਲ ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਦੇ ਜਿਹੜਾ ਨਾਲ ਲੱਗ ਕੇ ਉਹਨਾਂ ਨੂੰ ਅਸੀਂ ਨਸ਼ਾ ਸ਼ਡਾਊ ਕੇਂਦਰ ਚ ਲੈ ਕੇ ਜਾਂਦੇ ਹਾਂ ਔਰ ਉਥੇ ਜੇ ਉਹ ਉਥੇ ਹੁਣ ਡਾਕਟਰ ਸਾਹਿਬ ਦਾ ਹੁੰਦਾ ਹੈ ਕਿ ਜਿੰਨੂੰ ਪ੍ਰਤੀ ਕਰਦੇ ਆ ਨਸ਼ਾ ਛਡਾਉਣ ਦੀ ਜਿਹੜੀ ਅਸੀਂ ਪੂਰਾ ਪੁਰਜ਼ੋਰ ਕਰ ਰਹੇ ਆ ਕਿ ਜਿਹੜਾ ਵੀ ਬੰਦਾ ਐਡਿਕਟ ਹੈ ਉਹ ਇਸ ਚੀਜ਼ ਨਾਲ ਦੇ ਮੋਟੀਵੇਟ ਵੀ ਕਰਦੇ ਆ ਨਾਲ ਤਕਰੀਬਨ ਅਸੀਂ ਮੇਰਾ ਖਿਆਲ ਆ ਕਿ 4-500 ਜਿਹੜੇ ਹੈਗੇ ਐ ਐਡਿਕਟਸ ਉਹਨਾਂ ਨੂੰ ਅਸੀਂ ਹੁਣ ਤੱਕ ਜਿਹੜਾ ਪ੍ਰਤੀ ਕਰਾ ਚੁੱਕੇ ਆ ਸਰ ਇੱਕ ਕੱਲ ਵੀ ਮਾਨਸਾ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਿਆ ਮੱਛਿਆਂ ਦੇ ਕਾਰਨ ਠੀਕ ਹੈ ਉਹਦੇ ਬਾਰੇ ਵੀ ਹੁਣ ਤਾਂ ਕੀ ਕਾਰਨ ਹੋਇਆ ਅਹ ਦੇਖੋ ਇਹ ਜਿੰਨੀ ਦੇਰ ਮੈਡੀਕਲ ਜਿਹੜੀ ਹੈ ਰਿਪੋਰਟ ਨਹੀਂ ਆਉਂਦੀ ਇਹਦੇ ਉੱਤੇ ਕੋਈ ਕਮੈਂਟ ਕਰਨਾ ਜਿਹੜਾ ਮਤਲਬ ਉਹ ਠੀਕ ਨਹੀਂ ਹੋਊਗਾ